ਪੰਮੀ ਦਾ ਵਿਆਹ ਉਸ ਦੀ ਮਰਜ਼ੀ ਦੇ ਖਿਲਾਫ ਤੈਅ ਕਰ ਦਿੱਤਾ ਗਿਆ, ਜਦੋਂ ਕਿ ਉਹ ਕਿਸੇ ਹੋਰ ਨੂੰ ਪਿਆਰ ਕਰਦੀ ਸੀ। ਵਿਆਹ ਤੋਂ ਬਾਅਦ ਜਦੋਂ ਮਾਂ-ਬਾਪ ਧੀ ਨੂੰ ਮਿਲਣ ਲਈ ਪਹੁੰਚੇ ਤਾਂ ਉਹਨਾਂ ਨੂੰ ਇਹ ਦੱਸਿਆ ਗਿਆ ਕਿ ਉਹਨਾਂ ਦੀ ਧੀ ਘਰ ਛੱਡ ਕੇ ਭੱਜ ਗਈ ਹੈ। ਮਾਂ-ਬਾਪ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। 3 ਸਾਲ ਬਾਅਦ ਮਾਂ-ਬਾਪ ਨੇ ਇੱਕ ਰੈਸਟੋਰੈਂਟ ਵਿੱਚ ਜੋ ਦੇਖਿਆ, ਉਹਨਾਂ ਦੇ ਤਾਂ ਹੋਸ਼ ਹੀ ਉੱਡ ਗਏ। ਕੀ ਸੀ ਪੂਰੀ ਕਹਾਣੀ? ਸਾਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਮੀ ਆਪਣੇ ਮਾਤਾ-ਪਿਤਾ ਦੀ ਇਕਲੌਤੀ ਧੀ ਸੀ। ਬਹੁਤ ਹੀ ਅਮੀਰ ਪਰਿਵਾਰ ਨਾਲ ਸੰਬੰਧ ਰੱਖਦੀ ਸੀ ਉਹ। ਉਸਦੇ ਪਿਤਾ ਜੀ ਬਹੁਤ ਵੱਡੇ ਬਿਜ਼ਨਸਮੈਨ ਸਨ ਤੇ ਹੁਣ ਪੰਮੀ ਦੀ ਵਿਆਹ ਦੀ ਉਮਰ ਹੋ ਗਈ ਸੀ। ਮਾਤਾ-ਪਿਤਾ ਚਾਹੁੰਦੇ ਸੀ ਕਿ ਕਿਸੇ ਚੰਗੇ ਘਰ ਵਿੱਚ ਉਹਨਾਂ ਦੀ ਬਰਾਬਰੀ ਦੇ ਹਿਸਾਬ ਨਾਲ ਪੰਮੀ ਦਾ ਰਿਸ਼ਤਾ ਹੋ ਜਾਵੇ, ਪਰ ਉਹ ਆਪਣੇ ਨਾਲ ਪੜ੍ਹਨ ਵਾਲੇ ਇੱਕ ਸਧਾਰਨ ਪਰਿਵਾਰ ਦੇ ਲੜਕੇ ਸੂਰਜ ਨੂੰ ਪਸੰਦ ਕਰਦੀ ਸੀ ਤੇ ਉਹਦੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੀ ਸੀ। ਪੰਮੀ ਦੇ ਮਾਤਾ-ਪਿਤਾ ਸੂਰਜ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕਰਦੇ, ਕਿਉਂਕਿ ਕਿਤੇ ਨਾ ਕਿਤੇ ਉਹ ਉਹਨਾਂ ਦੀ ਬਰਾਬਰੀ ਦਾ ਨਹੀਂ ਸੀ। ਇਸ ਲਈ ਤਾਂ ਉਹਨਾਂ ਨੇ ਸਾਫ਼ ਹੀ ਮਨ੍ਹਾ ਕਰ ਦਿੱਤਾ। ਪਰ ਪੰਮੀ ਮੰਨ ਨਹੀਂ ਸੀ ਰਹੀ ਤੇ ਮਾਤਾ-ਪਿਤਾ ਵੀ ਇਸ ਗੱਲ ਤੇ ਅੜੇ ਰਹੇ ਕਿ ਪੰਮੀ ਦਾ ਵਿਆਹ ਕਿਸੇ ਵੀ ਕੀਮਤ ਵਿੱਚ ਸੂਰਜ ਦੇ ਨਾਲ ਨਹੀਂ ਹੋਵੇਗਾ ਤੇ ਜੇ ਉਸਨੇ ਮਰਜ਼ੀ ਦੇ ਖਿਲਾਫ ਜਾ ਕੇ ਸੂਰਜ ਨਾਲ ਵਿਆਹ ਕਰਵਾਇਆ ਤਾਂ ਉਹ ਹਮੇਸ਼ਾ ਹਮੇਸ਼ਾ ਲਈ ਉਹਦੇ ਨਾਲ ਸਾਰੇ ਸੰਬੰਧ ਤੋੜ ਦੇਣਗੇ ਤੇ ਉਹਨੂੰ ਹਰ ਤਰ੍ਹਾਂ ਤੋਂ ਬੇਦਖਲ ਕਰ ਦੇਣਗੇ। ਪੰਮੀ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ। ਉਹ ਬਹੁਤ ਹੀ ਦੁਚੁੱਤੀ ਵਿੱਚ ਫਸੀ ਹੋਈ ਸੀ। ਉਸਦੇ ਮੰਮੀ ਪਾਪਾ ਨੇ ਉਹਨੂੰ ਸਮਝਾਇਆ ਕਿ ਕੋਈ ਵੀ ਮਾਂ-ਬਾਪ ਆਪਣੇ ਬੱਚਿਆਂ ਦਾ ਬੁਰਾ ਨਹੀਂ ਚਾਹੁੰਦਾ। ਅਸੀਂ ਦੇਖ ਪਰਖ ਕੇ ਚੰਗੇ ਘਰ ਵਿੱਚ ਤੇਰਾ ਰਿਸ਼ਤਾ ਕਰਾਂਗੇ, ਜਿੱਥੇ ਤੂੰ ਸਾਰੀ ਉਮਰ ਰਾਜ ਕਰੇਂਗੀ। ਆਖਿਰਕਾਰ ਉਸਨੂੰ ਘਰਦਿਆਂ ਦੀ ਗੱਲ ਮੰਨਣੀ ਪਈ। ਪੰਮੀ ਦੇ ਮਾਤਾ-ਪਿਤਾ ਨੇ ਦੇਖ ਪਰਖ ਕੇ ਉਹਦਾ ਵਿਆਹ ਵਿਕਾਸ ਨਾਲ ਕਰ ਦਿੱਤਾ। ਵਿਕਾਸ ਵੀ ਚੰਗੇ ਘਰ ਦਾ ਮੁੰਡਾ ਸੀ। ਪੰਮੀ ਆਪਣੇ ਮਾਤਾ-ਪਿਤਾ ਦੀ ਇਕਲੌਤੀ ਧੀ ਤੇ ਕਰੋੜਾਂ ਦੀ ਧਨ ਸੰਪਤੀ ਦੀ ਵਾਰਸ ਸੀ। ਇਸ ਲਈ ਉਸਦੇ ਵਿਆਹ ਤੇ ਬਹੁਤ ਜ਼ਿਆਦਾ ਖਰਚਾ ਕੀਤਾ ਗਿਆ, ਵਧੀਆ ਦਾਜ ਦਿੱਤਾ ਗਿਆ ਸੀ। ਪੰਮੀ ਵਿਆਹ ਕਰਵਾ ਕੇ ਆਪਣੇ ਸਹੁਰੇ ਘਰ ਪਹੁੰਚ ਗਈ ਸੀ, ਪਰ ਵਿਕਾਸ ਦੇ ਘਰ ਵਿੱਚੋਂ ਵਿਆਹ ਤੋਂ ਤੀਜੇ ਹੀ ਦਿਨ ਪੰਮੀ ਦੇ ਪਿਤਾ ਨੂੰ ਫੋਨ ਕੀਤਾ ਗਿਆ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੀ ਬੇਟੀ ਦਾ ਵਿਆਹ ਉਸਦੀ ਮਰਜ਼ੀ ਦੇ ਖਿਲਾਫ ਜਾ ਕੇ ਕੀਤਾ ਸੀ, ਤੁਸੀਂ ਤੁਰੰਤ ਸਾਡੇ ਘਰੇ ਆ ਜਾਓ। ਪੰਮੀ ਦੇ ਮਾਤਾ-ਪਿਤਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਤੇ ਫੌਰਨ ਆਪਣੀ ਧੀ ਦੇ ਸਹੁਰੇ ਘਰ ਪਹੁੰਚ ਗਏ। ਉੱਥੇ ਪਹੁੰਚਣ ਤੇ ਉਹਦੇ ਸਹੁਰੇ ਵਾਲਿਆਂ ਨੇ ਪੰਮੀ ਦਾ ਲਿਖਿਆ ਹੋਇਆ ਇੱਕ ਲੈਟਰ ਦਿਖਾਇਆ, ਜਿਸ ਵਿੱਚ ਪੰਮੀ ਨੇ ਇਹ ਲਿਖਿਆ ਸੀ ਕਿ ਮੈਂ ਸੂਰਜ ਨੂੰ ਬਹੁਤ ਪਿਆਰ ਕਰਦੀ ਹਾਂ ਤੇ ਉਹਦੇ ਬਿਨਾਂ ਜੀ ਨਹੀਂ ਸਕਦੀ, ਇਸ ਲਈ ਆਪਣੀ ਮਰਜ਼ੀ ਨਾਲ ਹਮੇਸ਼ਾ ਹਮੇਸ਼ਾ ਲਈ ਸੂਰਜ ਦੇ ਨਾਲ ਜਾ ਰਹੀ ਹਾਂ। ਇਹ ਸਭ ਕੁਝ ਦੇਖ ਕੇ ਮਾਤਾ-ਪਿਤਾ ਹੈਰਾਨ ਰਹਿ ਗਏ। ਵਿਕਾਸ ਦੇ ਮੰਮੀ ਪਾਪਾ ਨੇ ਕਿਹਾ ਕਿ ਜੇ ਤੁਹਾਡੀ ਧੀ ਦਾ ਕਿਸੇ ਹੋਰ ਨਾਲ ਅਫੇਅਰ ਚੱਲਦਾ ਸੀ, ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਤੁਸੀਂ ਆਪਣੀ ਧੀ ਨੂੰ ਸਾਡੇ ਮੁੰਡੇ ਦੇ ਸਿਰ ਕਿਉਂ ਮੜ੍ਹਿਆ? ਉਹਦੀ ਤਾਂ ਜ਼ਿੰਦਗੀ ਖਰਾਬ ਹੋ ਗਈ। ਤੁਹਾਡੀ ਬੇਟੀ ਤਾਂ ਕੱਲ੍ਹ ਹੀ ਸਾਰਾ ਘਰ ਚੋਂ ਕੈਸ਼ ਤੇ ਗਹਿਣੇ ਲੈ ਕੇ ਚਲੀ ਗਈ ਹੈ। ਉਹ ਗਹਿਣੇ ਜੋ ਆਪਣੇ ਪੇਕੇ ਪਰਿਵਾਰ ਤੋਂ ਲੈ ਕੇ ਆਈ ਸੀ, ਜਿਹੜੇ ਗਹਿਣੇ ਅਸੀਂ ਉਸਨੂੰ ਪਾਏ ਸੀ, ਉਹ ਵੀ ਆਪਣੇ ਨਾਲ ਹੀ ਲੈ ਕੇ ਗਈ ਹੈ। ਇਸ ਘਰ ਵਿੱਚ ਜਿੰਨਾ ਵੀ ਸੋਨਾ ਤੇ ਕੈਸ਼ ਪਿਆ ਸੀ, ਉਹ ਸਾਰਾ ਕੁਝ ਚੱਕ ਕੇ ਫਰਾਰ ਹੋ ਗਈ ਤੇ ਇਹ ਚਿੱਠੀ ਛੱਡ ਗਈ। ਉਹਨੇ ਤਾਂ ਸਾਨੂੰ ਕਿਤੇ ਮੂੰਹ ਦਿਖਾਉਣ ਦੇ ਲਾਇਕ ਨਹੀਂ ਛੱਡਿਆ, ਅਸੀਂ ਕੀ ਕਰੀਏ?
ਪੰਮੀ ਦੀ ਇਸ ਹਰਕਤ ਤੇ ਮੰਮੀ ਪਾਪਾ ਬਹੁਤ ਜ਼ਿਆਦਾ ਹੈਰਾਨ ਤੇ ਸ਼ਰਮਿੰਦਾ ਸੀ। ਵਿਕਾਸ ਦੇ ਮੰਮੀ ਪਾਪਾ ਕਹਿਣ ਲੱਗਦੇ ਐ ਕਿ ਤੁਹਾਡੀ ਬੇਟੀ ਨੇ ਸਾਡੀ ਇੱਜ਼ਤ ਰੋਲਤੀ, ਮਿੱਟੀ 'ਚ ਮਿਲਾਤੀ। ਚਲੋ ਹੁਣ ਆਪਾਂ ਪੁਲਿਸ ਵਿੱਚ ਕੰਪਲੇਨ ਕਰਦੇ ਹਾਂ, ਘੱਟੋ ਘੱਟ ਇਹ ਤਾਂ ਪਤਾ ਲੱਗ ਜੇ ਆਖਰਕਾਰ ਤੁਹਾਡੀ ਬੇਟੀ ਹੈ ਕਿੱਥੇ। ਪਰ ਪੰਮੀ ਦੇ ਮਾਤਾ ਪਿਤਾ ਨੇ ਕਿਹਾ ਕਿ ਉਹਨੇ ਜੋ ਘਟੀਆ ਹਰਕਤ ਕਰਨੀ ਸੀ ਕਰਤੀ, ਹੁਣ ਸਾਡਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ, ਉਹਨੇ ਤਾਂ ਸਾਨੂੰ ਸਮਾਜ ਵਿੱਚ ਬੈਠਣ ਦੇ ਯੋਗ ਨਹੀਂ ਛੱਡਿਆ। ਇਸ ਗੱਲ ਤੇ ਪੰਮੀ ਦੇ ਸਹੁਰੇ ਪਰਿਵਾਰ ਵਾਲਿਆਂ ਨੇ ਕਿਹਾ ਕਿ ਤੁਹਾਡੀ ਬੇਟੀ ਨੇ ਆਪਣੇ ਮਨ ਦੀ ਇੱਛਾ ਪੂਰੀ ਕਰ ਲਈ, ਪਰ ਇਹਦੇ ਨਾਲ ਸਾਡੇ ਪੁੱਤ ਦੀ ਤਾਂ ਬਹੁਤ ਜ਼ਿਆਦਾ ਬਦਨਾਮੀ ਹੋ ਗਈ ਤੇ ਉੱਤੋਂ ਸਾਡੇ ਘਰ ਵਿੱਚ ਜਿੰਨਾ ਕੈਸ਼ ਹੈ ਉਹ ਚੱਕ ਕੇ ਲੈ ਗਈ, ਅਸੀਂ ਉਹਦੀ ਭਰਪਾਈ ਕਿਵੇਂ ਕਰਾਂਗੇ? ਸਾਨੂੰ ਤਾਂ ਉਹਨੇ ਹਰ ਤਰ੍ਹਾਂ ਨਾਲ ਬਰਬਾਦ ਕਰ ਦਿੱਤਾ। ਅਸੀਂ ਤਾਂ ਪੁਲਿਸ ਵਿੱਚ ਜ਼ਰੂਰ ਕੰਪਲੇਨ ਕਰਾਂਗੇ। ਸਾਡਾ ਕਿੰਨਾ ਨੁਕਸਾਨ ਹੋਇਆ, ਸਾਡਾ ਕਰੋੜਾਂ ਦਾ ਕੈਸ਼ ਗਹਿਣੇ ਲੈ ਕੇ ਭੱਜ ਗਈ ਆ ਉਹ। ਪਰ ਪੰਮੀ ਦੇ ਪਿਤਾ ਨੇ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਜੋ ਕੁਝ ਵੀ ਲੈ ਕੇ ਗਈ ਆ ਉਹ ਮੈਂ ਉਹਦਾ ਦੁੱਗਣਾ ਤੁਹਾਨੂੰ ਦੇ ਦੇਵਾਂਗਾ। ਹੁਣ ਉਹਦਾ ਸਾਡੇ ਨਾਲ ਕੋਈ ਰਿਸ਼ਤਾ ਨਹੀਂ, ਕਿਉਂਕਿ ਜਿਸ ਬੇਟੀ ਨੇ ਸਾਡੀ ਇੱਜ਼ਤ ਨਹੀਂ ਰੱਖੀ ਅਸੀਂ ਉਹਦੇ ਲਈ ਧਨ ਸੰਪਤੀ ਰੱਖ ਕੇ ਕੀ ਕਰਨਾ ਹੈ। ਪੰਮੀ ਦੇ ਪਿਤਾ ਜੀ ਬਹੁਤ ਦੁਖੀ ਸੀ। ਉਹਨਾਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਉਹਨਾਂ ਦੀ ਧੀ ਅਜਿਹੀ ਹਰਕਤ ਕਰ ਸਕਦੀ ਹੈ। ਉਹਦੀ ਮਾਂ ਰੋ ਰੋ ਕੇ ਬੁਰਾ ਹਾਲ ਹੋ ਗਿਆ ਸੀ। ਉਹ ਕਹਿ ਰਹੀ ਸੀ ਕਿ ਕਾਸ਼ ਅਸੀਂ ਉਹਦੀ ਗੱਲ ਮੰਨ ਲੈਂਦੇ, ਉਹਦੀ ਪਸੰਦ ਦੇ ਮੁੰਡੇ ਨਾਲ ਉਹਦਾ ਵਿਆਹ ਕਰਵਾ ਦਿੰਦੇ ਤਾਂ ਘੱਟੋ ਘੱਟ ਸਾਨੂੰ ਇਹ ਦਿਨ ਤਾਂ ਨਾ ਦੇਖਣਾ ਪੈਂਦਾ। ਸਾਡੀ ਧੀ ਸਾਨੂੰ ਧੋਖਾ ਦੇ ਕੇ ਭੱਜ ਗਈ, ਪਤਾ ਨਹੀਂ ਕਿੱਥੇ ਹੋਊਗੀ, ਕਿਸ ਹਾਲ 'ਚ ਹੋਊਗੀ। ਪੰਮੀ ਦੇ ਪਿਤਾ ਨੂੰ ਬਹੁਤ ਗੁੱਸਾ ਆਇਆ। ਉਸਨੇ ਜ਼ੋਰਦਾਰ ਆਵਾਜ਼ ਵਿੱਚ ਕਿਹਾ ਕਿ ਖਬਰਦਾਰ ਜੇ ਅੱਜ ਤੋਂ ਬਾਅਦ ਉਸ ਦਾ ਨਾਂ ਇਸ ਘਰ ਵਿੱਚ ਲਿਆ ਤਾਂ ਸਾਡੇ ਲਈ ਉਹ ਮਰ ਗਈ, ਉਸ ਬਾਰੇ ਕੁਝ ਵੀ ਪਤਾ ਨਹੀਂ ਕਰਨਾ ਹੁਣ ਆਪਾਂ। ਉਸ ਦਿਨ ਤੋਂ ਬਾਅਦ ਉਹਨਾਂ ਨੇ ਆਪਣੀ ਧੀ ਨਾਲ ਸਾਰੇ ਰਿਸ਼ਤੇ ਤੋੜ ਲਏ। ਹੁਣ ਇਸ ਗੱਲ ਨੂੰ ਲਗਭਗ 3 ਸਾਲ ਬੀਤ ਗਏ ਸੀ। ਇਸ ਦੌਰਾਨ ਇੱਕ ਵਾਰੀ ਵੀ ਪੰਮੀ ਨੇ ਆਪਣੇ ਮਾਤਾ-ਪਿਤਾ ਨਾਲ ਕੋਈ ਕੰਟੈਕਟ ਕਰਨ ਦੀ ਕੋਸ਼ਿਸ਼ ਨਾ ਕੀਤੀ ਤੇ ਨਾ ਹੀ ਮੰਮੀ ਪਾਪਾ ਨੇ ਕਦੇ ਉਹਨੂੰ ਖੋਜਣ ਦੀ ਕੋਸ਼ਿਸ਼ ਕੀਤੀ। ਪਰ ਇੱਕ ਦਿਨ ਪੰਮੀ ਦੇ ਮੰਮੀ ਪਾਪਾ ਕਿਸੇ ਰੈਸਟੋਰੈਂਟ ਵਿੱਚ ਖਾਣਾ ਖਾਣ ਗਏ ਸੀ। ਰੈਸਟੋਰੈਂਟ ਵਿੱਚ ਵਿਕਾਸ ਵੀ ਆਇਆ ਸੀ। ਉਹ ਇਕੱਲਾ ਨਹੀਂ ਸੀ, ਉਹਦੀ ਪਤਨੀ ਸਿੰਮੀ ਵੀ ਉਹਦੇ ਨਾਲ ਸੀ, ਜਿਸ ਨੂੰ ਪੰਮੀ ਦੇ ਮਾਤਾ-ਪਿਤਾ ਨੇ ਦੇਖ ਲਿਆ ਸੀ। ਵਿਕਾਸ ਨੇ ਦੱਸਿਆ ਕਿ ਉਹਨੇ ਦੂਜਾ ਵਿਆਹ ਕਰਵਾ ਲਿਆ, ਤੁਹਾਡੀ ਬੇਟੀ ਨੇ ਤਾਂ ਜਾਣਾ ਸੀ, ਉਹ ਚਲੀ ਗਈ, ਪਰ ਮੇਰੀ ਸਿੰਮੀ ਬਹੁਤ ਹੀ ਚੰਗੀ ਤੇ ਨੇਕ ਦਿਲ ਕੁੜੀ ਹੈ। ਪੰਮੀ ਦੇ ਮਾਤਾ-ਪਿਤਾ ਨੇ ਕਿਹਾ ਕਿ ਤੁਸੀਂ ਦੋਨੇ ਖੁਸ਼ ਰਹੋ, ਸਾਡੀ ਬੇਟੀ ਨੇ ਜੋ ਗਲਤੀ ਕੀਤੀ ਸੀ ਉਹਦੀ ਸਜ਼ਾ ਤੁਸੀਂ ਕਿਉਂ ਭੁਗਤਣੀ ਸੀ। ਫਿਰ ਅਚਾਨਕ ਪੰਮੀ ਦੀ ਮੰਮੀ ਦੀ ਨਜ਼ਰ ਸਿੰਮੀ ਦੇ ਬ੍ਰੈਸਲੇਟ ਤੇ ਪਈ। ਸਿੰਮੀ ਦਾ ਬ੍ਰੈਸਲੇਟ ਦੇਖ ਕੇ ਪੰਮੀ ਦੀ ਮਾਂ ਨੇ ਤੁਰੰਤ ਸਵਾਲ ਕੀਤਾ, ਤੇਰੇ ਕੋਲ ਇਹ ਬ੍ਰੈਸਲੇਟ ਕਿਵੇਂ ਆਇਆ? ਇਸ ਗੱਲ ਤੇ ਵਿਕਾਸ ਨੇ ਕਿਹਾ, ਆਂਟੀ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਇਹ ਪੰਮੀ ਦਾ ਬ੍ਰੈਸਲੇਟ ਨਹੀਂ, ਇਹ ਬ੍ਰੈਸਲੇਟ ਤਾਂ ਮੈਂ ਖੁਦ ਆਪਣੀ ਪਤਨੀ ਨੂੰ ਗਿਫਟ ਦਿੱਤਾ ਹੈ।
ਪੰਮੀ ਦੀ ਮੰਮੀ ਨੇ ਕਿਹਾ ਕਿ ਨਹੀਂ, ਮੈਨੂੰ ਪੂਰਾ ਯਕੀਨ ਹੈ, ਇਹ ਬ੍ਰੈਸਲੇਟ ਮੇਰੀ ਧੀ ਦਾ ਹੈ, ਕਿਉਂਕਿ ਉਹ ਉਹਨੂੰ ਹਮੇਸ਼ਾ ਆਪਣੇ ਹੱਥ ਵਿੱਚ ਪਾ ਕੇ ਰੱਖਦੀ ਸੀ। ਇਹ ਬ੍ਰੈਸਲੇਟ ਤੇਰੀ ਪਤਨੀ ਦੇ ਕੋਲ ਕਿਵੇਂ ਆਇਆ, ਸਾਫ਼-ਸਾਫ਼ ਦੱਸ। ਇਹ ਗੱਲ ਸੁਣ ਕੇ ਵਿਕਾਸ ਭੜਕ ਪਿਆ ਤੇ ਕਹਿਣ ਲੱਗਿਆ ਕਿ ਤੁਸੀਂ ਕੀ ਬਕਵਾਸ ਕਰ ਰਹੇ ਹੋ? ਜੇ ਤੁਹਾਡੀ ਧੀ ਹਮੇਸ਼ਾ ਬ੍ਰੈਸਲੇਟ ਪਾ ਕੇ ਰੱਖਦੀ ਸੀ ਤਾਂ ਉਹ ਬ੍ਰੈਸਲੇਟ ਪਾ ਕੇ ਹੀ ਭੱਜ ਗਈ ਹੋਊਗੀ। ਉਹਦੇ ਬ੍ਰੈਸਲੇਟ ਨੇ ਮੇਰੇ ਕੋਲ ਕੀ ਕਰਨਾ ਹੈ? ਇਹ ਕਹਿੰਦੇ ਹੋਏ ਵਿਕਾਸ ਨੇ ਆਪਣੀ ਪਤਨੀ ਦਾ ਹੱਥ ਫੜਿਆ ਤੇ ਉੱਥੋਂ ਚਲਾ ਗਿਆ। ਉਹਨਾਂ ਦੇ ਜਾਣ ਤੋਂ ਬਾਅਦ ਪੰਮੀ ਦੇ ਪਾਪਾ ਉਸਦੀ ਮਾਂ ਨੂੰ ਸਮਝਾਉਣ ਲੱਗੇ ਕਿ ਤੂੰ ਕੀ ਬੱਚਿਆਂ ਵਾਂਗ ਗੱਲ ਫੜ ਕੇ ਬੈਠ ਜਾਨੀ ਹੈ? ਪੰਮੀ ਦਾ ਬ੍ਰੈਸਲੇਟ ਸਿੰਮੀ ਦੇ ਕੋਲ ਕਿਵੇਂ ਆ ਸਕਦਾ ਹੈ? ਉਹ ਤਾਂ ਸਾਰਾ ਕੁਝ ਲੈ ਕੇ ਭੱਜ ਗਈ ਸੀ ਤੇ ਆਪਣਾ ਬ੍ਰੈਸਲੇਟ ਕੀ ਛੱਡ ਕੇ ਗਈ ਹੋਊਗੀ? ਤੂੰ ਤਾਂ ਖੁਦ ਇਹ ਗੱਲ ਕਹਿ ਰਹੀ ਸੀ ਕਿ ਉਹ ਆਪਣਾ ਬ੍ਰੈਸਲੇਟ ਕਦੇ ਨਹੀਂ ਉਤਾਰਦੀ, ਉਸ ਵਰਗਾ ਬ੍ਰੈਸਲੇਟ ਕੋਈ ਹੋਰ ਬਣ ਸਕਦਾ ਹੈ। ਪਰ ਪੰਮੀ ਦੀ ਮਾਂ ਨੇ ਗੱਲ ਮੰਨਣ ਤੋਂ ਇਨਕਾਰ ਕਰ ਦਿੱਤਾ। ਉਹਨੇ ਕਿਹਾ ਕਿ ਨਹੀਂ, ਮੈਂ ਸਾਬਤ ਕਰ ਸਕਦੀ ਹਾਂ ਕਿ ਇਹ ਬ੍ਰੈਸਲੇਟ ਮੇਰੀ ਧੀ ਦਾ ਹੈ। ਅਸੀਂ ਕਦੇ ਵੀ ਆਪਣੀ ਬੇਟੀ ਬਾਰੇ ਪਤਾ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਉਹਨਾਂ ਲੋਕਾਂ ਨੇ ਜੋ ਦੱਸਿਆ ਅਸੀਂ ਚੁੱਪਚਾਪ ਮੰਨ ਲਿਆ, ਪਰ ਹੁਣ ਮੇਰਾ ਦਿਲ ਘਬਰਾ ਰਿਹਾ ਹੈ। ਮੈਂ ਪੂਰੇ ਯਕੀਨ ਨਾਲ ਕਹਿ ਸਕਦੀ ਹਾਂ ਕਿ ਇਹ ਮੇਰੀ ਧੀ ਦਾ ਹੈ ਤੇ ਸਮਾਂ ਆਉਣ ਤੇ ਮੈਂ ਸਭ ਕੁਝ ਸਾਬਤ ਕਰ ਦੇਵਾਂਗੀ। ਤੁਸੀਂ ਪੁਲਿਸ ਸਟੇਸ਼ਨ ਚੱਲੋ, ਜ਼ਰੂਰ ਸਾਡੀ ਧੀ ਨਾਲ ਕੁਝ ਗਲਤ ਹੋਇਆ ਹੈ। ਪੰਮੀ ਦੇ ਪਿਤਾ ਨੇ ਕਿਹਾ, ਤੂੰ ਪਾਗਲ ਨਾ ਬਣ, ਕਿਹੋ ਜਿਹੀਆਂ ਗੱਲਾਂ ਕਰ ਰਹੀ ਐ? ਇਸ ਗੱਲ ਨੂੰ 3 ਸਾਲ ਬੀਤ ਗਏ, ਹੁਣ ਪੁਲਿਸ ਸਟੇਸ਼ਨ ਜਾਣ ਦੀ ਗੱਲ ਕਰਦੀ ਐ। ਵੈਸੇ ਪੁਲਿਸ ਸਟੇਸ਼ਨ ਜਾਣ ਨਾਲ ਕੀ ਹੋਵੇਗਾ? ਸਿਵਾਏ ਬਦਨਾਮੀ ਤੋਂ ਕੁਝ ਵੀ ਹੱਥ ਨਹੀਂ ਲੱਗੂਗਾ। ਤੇਰੀ ਧੀ ਆਪਣੇ ਆਸ਼ਿਕ ਨਾਲ ਭੱਜ ਗਈ ਤੇ ਇਹੀ ਸੱਚ ਹੈ। ਪਰ ਪੰਮੀ ਦੀ ਮਾਂ ਇਹ ਗੱਲ ਮੰਨਣ ਲਈ ਤਿਆਰ ਹੀ ਨਹੀਂ ਸੀ। ਉਹ ਜਿੱਦ ਕਰਕੇ ਉਸਦੇ ਪਿਤਾ ਨੂੰ ਪੁਲਿਸ ਸਟੇਸ਼ਨ ਲੈ ਗਈ। ਪੰਮੀ ਦੀ ਮਾਂ ਨੇ ਪੁਲਿਸ ਵਾਲਿਆਂ ਨੂੰ ਸਾਰੀ ਸੱਚਾਈ ਦੱਸੀ ਤੇ ਕਿਹਾ ਕਿ ਸਾਨੂੰ ਸ਼ੱਕ ਹੈ ਕਿ ਸਾਡੀ ਧੀ ਨਾਲ ਕੁਝ ਗਲਤ ਹੋਇਆ ਹੈ। ਪੁਲਿਸ ਵਾਲਿਆਂ ਨੇ ਸੂਰਜ ਦਾ ਨੰਬਰ ਪਤਾ ਕਰਵਾਇਆ, ਉਸ ਨਾਲ ਗੱਲ ਕੀਤੀ ਤਾਂ ਸ਼ੱਕ ਯਕੀਨ ਵਿੱਚ ਬਦਲ ਗਿਆ ਕਿ ਪੰਮੀ ਨਾਲ ਜ਼ਰੂਰ ਕੁਝ ਗਲਤ ਹੋਇਆ ਹੈ, ਕਿਉਂਕਿ ਪੰਮੀ ਸੂਰਜ ਦੇ ਨਾਲ ਨਹੀਂ ਸੀ। ਸੂਰਜ ਨੇ ਕਿਹਾ ਕਿ ਮੈਂ ਥੋੜ੍ਹੇ ਸਮੇਂ ਵਿੱਚ ਹੀ ਪੁਲਿਸ ਸਟੇਸ਼ਨ ਆ ਰਿਹਾ। ਥੋੜ੍ਹੇ ਸਮੇਂ ਬਾਅਦ ਸੂਰਜ ਪੁਲਿਸ ਸਟੇਸ਼ਨ ਆ ਗਿਆ। ਉਸਨੇ ਦੱਸਿਆ ਕਿ ਉਸ ਦਾ ਤੇ ਪੰਮੀ ਦਾ ਰਿਸ਼ਤਾ 3 ਸਾਲ ਪਹਿਲਾਂ ਹੀ ਖਤਮ ਹੋ ਗਿਆ ਸੀ। ਪੰਮੀ ਨੇ ਖੁਦ ਉਸ ਨੂੰ ਵੌਇਸ ਮੈਸੇਜ ਭੇਜਿਆ ਸੀ। ਇਹ ਕਹਿ ਕੇ ਸੂਰਜ ਨੇ ਉਹ ਵੌਇਸ ਮੈਸੇਜ ਪੁਲਿਸ ਵਾਲਿਆਂ ਨੂੰ ਵੀ ਸੁਣਾਇਆ। ਪੰਮੀ ਦੇ ਫੋਨ ਤੋਂ ਸੂਰਜ ਨੂੰ ਭੇਜਿਆ ਗਿਆ ਸੀ, ਜਿਸ ਵਿੱਚ ਪੰਮੀ ਦੀ ਆਵਾਜ਼ ਸਾਫ਼-ਸਾਫ਼ ਸੁਣਾਈ ਦੇ ਰਹੀ ਸੀ। ਉਹ ਕਹਿ ਰਹੀ ਸੀ, ਸੂਰਜ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਮੇਰਾ ਤੇ ਤੇਰਾ ਰਿਸ਼ਤਾ ਕੁਝ ਸਾਲ ਪੁਰਾਣਾ ਹੈ, ਪਰ ਮੇਰੇ ਮੰਮੀ ਪਾਪਾ ਨੇ ਤਾਂ ਮੈਨੂੰ ਜਨਮ ਦਿੱਤਾ ਹੈ। ਮੈਂ ਉਹਨਾਂ ਦਾ ਦਿਲ ਕਦੇ ਨਹੀਂ ਦੁਖਾ ਸਕਦੀ। ਜੇ ਉਹਨਾਂ ਨੇ ਮੇਰੇ ਲਈ ਕਿਸੇ ਹੋਰ ਨੂੰ ਪਸੰਦ ਕੀਤਾ ਹੈ ਤਾਂ ਮੈਨੂੰ ਹਰ ਹਾਲ ਵਿੱਚ ਉਹਨਾਂ ਦੀ ਗੱਲ ਮੰਨਣੀ ਪਊਗੀ। ਉਹਨਾਂ ਦਾ ਦਿਲ ਦੁਖਾ ਕੇ ਮੈਂ ਆਪਣੀ ਜ਼ਿੰਦਗੀ ਦਾ ਕੋਈ ਫੈਸਲਾ ਨਹੀਂ ਲੈਣਾ ਚਾਹੁੰਦੀ। ਮੈਂ ਜਾਣਦੀ ਹਾਂ ਮੈਂ ਤੁਹਾਡੇ ਨਾਲ ਗਲਤ ਕਰ ਰਹੀ ਹਾਂ, ਪਰ ਮੈਂ ਮਜਬੂਰ ਹਾਂ।
ਅੱਜ ਤੋਂ ਬਾਅਦ ਆਪਣਾ ਰਿਸ਼ਤਾ ਹਮੇਸ਼ਾ ਲਈ ਖਤਮ ਹੋ ਗਿਆ ਹੈ। ਮੈਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਰਹੀ ਹਾਂ। ਤੁਸੀਂ ਵੀ ਮੈਨੂੰ ਭੁੱਲ ਕੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਜਾਇਓ, ਕਿਉਂਕਿ ਮਾਂ-ਬਾਪ ਦੇ ਆਸ਼ੀਰਵਾਦ ਤੋਂ ਬਿਨਾਂ ਕੋਈ ਵੀ ਨਵਾਂ ਰਿਸ਼ਤਾ ਸ਼ੁਰੂ ਕਰਨਾ ਇੱਕ ਗੁਨਾਹ ਹੋਊਗਾ। ਸੂਰਜ ਨੇ ਦੱਸਿਆ ਕਿ ਉਸ ਦਿਨ ਉਹਨਾਂ ਦੀ ਆਖਰੀ ਵਾਰੀ ਗੱਲਬਾਤ ਹੋਈ ਸੀ ਤੇ ਉਸ ਤੋਂ ਬਾਅਦ ਅੱਜ ਤੱਕ ਉਹਨੇ ਮੈਨੂੰ ਨਾ ਹੀ ਕੋਈ ਮੈਸੇਜ ਕੀਤਾ ਤੇ ਨਾ ਹੀ ਫੋਨ। ਸਗੋਂ ਮੈਂ ਤਾਂ ਆਪ ਆਪਣੇ ਦਿਲ ਦਿਮਾਗ ਵਿੱਚੋਂ ਉਹਨੂੰ ਕੱਢ ਚੁੱਕਿਆ। ਮੈਂ ਵਿਆਹ ਕਰਵਾ ਲਿਆ। ਜੇ ਤੁਸੀਂ ਕਹੋ ਤਾਂ ਮੈਂ ਆਪਣੀ ਪਤਨੀ ਨੂੰ ਇੱਥੇ ਬੁਲਾ ਸਕਦਾ। ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਪੰਮੀ ਕਿੱਥੇ ਹੈ, ਕਿਸ ਹਾਲ ਵਿੱਚ ਹੈ, ਕਿਉਂਕਿ ਮੇਰਾ ਤਾਂ ਉਸ ਨਾਲ ਕੋਈ ਕੰਟੈਕਟ ਹੋਇਆ ਹੀ ਨਹੀਂ। ਤੇ ਤੁਸੀਂ ਕਹਿ ਰਹੇ ਹੋ ਕਿ 3 ਸਾਲ ਪਹਿਲਾਂ ਉਹ ਮੇਰੇ ਨਾਲ ਭੱਜ ਗਈ। ਜੇ ਤੁਸੀਂ ਚਾਹੋ ਤਾਂ ਮੇਰੀ ਪੂਰੀ ਹਿਸਟਰੀ ਚੈੱਕ ਕਰ ਸਕਦੇ ਹੋ। ਤੁਹਾਨੂੰ ਸਭ ਕੁਝ ਪਤਾ ਲੱਗ ਜਾਵੇਗਾ ਕਿ ਪੰਮੀ ਦਾ ਪਿਛਲੇ 3 ਸਾਲਾਂ ਤੋਂ ਮੇਰੇ ਨਾਲ ਕੋਈ ਸੰਪਰਕ ਨਹੀਂ। ਪੁਲਿਸ ਨੇ ਸਾਰੀ ਜਾਂਚ ਆਪਣੇ ਆਪ ਕੀਤੀ ਤੇ ਸੂਰਜ ਦੀ ਕਹੀ ਇੱਕ ਇੱਕ ਗੱਲ ਸੱਚ ਨਿਕਲੀ। ਹੁਣ ਤਾਂ ਪੰਮੀ ਦੀ ਮਾਂ ਦੀ ਕਹੀ ਗੱਲ ਵੀ ਪੰਮੀ ਦੇ ਪਿਤਾ ਤੇ ਪੁਲਿਸ ਵਾਲਿਆਂ ਨੂੰ ਸੱਚ ਲੱਗਣ ਲੱਗੀ ਕਿ ਉਹਨਾਂ ਦੀ ਧੀ ਨਾਲ ਵਿਕਾਸ ਨੇ ਕੁਝ ਕਰ ਦਿੱਤਾ ਹੈ ਤੇ ਉਹ ਕਹਾਣੀ ਬਣਾ ਰਿਹਾ ਹੈ। ਪੰਮੀ ਦੇ ਮਾਂ-ਪਿਓ ਪੁਲਿਸ ਨੂੰ ਲੈ ਕੇ ਵਿਕਾਸ ਦੇ ਘਰ ਪਹੁੰਚ ਗਏ। ਉਹਨਾਂ ਨੂੰ ਆਪਣੇ ਘਰ ਵਿੱਚ ਦੇਖ ਕੇ ਵਿਕਾਸ ਦੇ ਮਾਤਾ-ਪਿਤਾ ਹੈਰਾਨ ਰਹਿ ਗਏ। ਉਹਨਾਂ ਨੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਦੀਆਂ ਝੂਠੀਆਂ ਗੱਲਾਂ ਵਿੱਚ ਸਾਡੇ ਘਰ ਕਿਵੇਂ ਲੈ ਕੇ ਆ ਸਕਦੇ ਹੋ, ਜਦੋਂ ਕਿ ਉਹਨਾਂ ਦੀ ਧੀ ਤਾਂ ਖੁਦ ਸਾਡੇ ਘਰੋਂ ਗਹਿਣੇ ਤੇ ਕੈਸ਼ ਲੈ ਕੇ ਗਈ ਹੈ। ਇਸ ਗੱਲ ਨੂੰ 3 ਸਾਲ ਹੋ ਗਏ ਨੇ। ਅਸੀਂ ਉਸ ਸਮੇਂ ਪੁਲਿਸ ਵਿੱਚ ਜਾਣ ਦੀ ਗੱਲ ਕਹੀ ਸੀ, ਪਰ ਇਹਨਾਂ ਨੇ ਮਨ੍ਹਾ ਕਰ ਦਿੱਤਾ ਤੇ ਅੱਜ 3 ਸਾਲਾਂ ਬਾਅਦ ਇਹ ਸਾਡੇ ਤੇ ਇੰਨਾ ਘਟੀਆ ਇਲਜ਼ਾਮ ਲਗਾ ਰਹੇ ਨੇ। ਇਹਨਾਂ ਦੀ ਧੀ ਕਿੱਥੇ ਹੈ, ਕਿਹਦੇ ਨਾਲ ਗਈ ਹੈ, ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਇਹਨਾਂ ਦੀ ਧੀ ਸਾਡਾ ਸਾਰਾ ਸਮਾਨ ਤੇ ਸੋਨਾ ਲੈ ਕੇ 3 ਸਾਲ ਪਹਿਲਾਂ ਭੱਜ ਗਈ ਸੀ। ਇਹ ਸਭ ਕੁਝ ਸੁਣ ਕੇ ਪੰਮੀ ਦੀ ਮਾਂ ਨੇ ਕਿਹਾ ਕਿ ਬਿਲਕੁਲ ਨਹੀਂ, ਤੁਸੀਂ ਜ਼ਰੂਰ ਕੁਝ ਗਲਤ ਕੀਤਾ ਉਹਦੇ ਨਾਲ। ਜੋ ਬ੍ਰੈਸਲੇਟ ਸਿੰਮੀ ਨੇ ਪਾਇਆ, ਮੈਂ 100% ਯਕੀਨ ਨਾਲ ਕਹਿ ਸਕਦੀ ਹਾਂ ਕਿ ਉਹ ਬ੍ਰੈਸਲੇਟ ਸਿੰਮੀ ਦਾ ਨਹੀਂ, ਮੇਰੀ ਧੀ ਦਾ ਹੈ ਤੇ ਮੈਂ ਇਹਨੂੰ ਸਾਬਤ ਵੀ ਕਰ ਸਕਦੀ ਹਾਂ। ਜੇ ਉਹ ਭੱਜੀ ਹੁੰਦੀ ਤਾਂ ਇਹ ਬ੍ਰੈਸਲੇਟ ਉਹਦੇ ਨਾਲ ਹੋਣਾ ਸੀ, ਨਾ ਕਿ ਤੁਹਾਡੀ ਨੂੰਹ ਦੇ ਹੱਥ ਵਿੱਚ। ਵਿਕਾਸ ਕਹਿਣ ਲੱਗਿਆ ਕਿ ਫਾਲਤੂ ਦੀ ਬਕਵਾਸ ਬੰਦ ਕਰੋ। ਮੈਂ ਕਿਹਾ ਨਾ, ਇਹ ਬ੍ਰੈਸਲੇਟ ਮੈਂ ਖੁਦ ਆਪਣੀ ਪਤਨੀ ਨੂੰ ਲੈ ਕੇ ਦਿੱਤਾ ਹੈ। ਪੰਮੀ ਦੀ ਮੰਮੀ ਕਹਿਣ ਲੱਗਦੀ ਹੈ ਕਿ ਨਹੀਂ, ਇਹ ਨਹੀਂ ਹੋ ਸਕਦਾ, ਕਿਉਂਕਿ ਇਹ ਬ੍ਰੈਸਲੇਟ ਤਾਂ ਮੈਂ ਖੁਦ ਕਸਟਮਾਈਜ਼ ਕਰਵਾਇਆ ਸੀ ਤੇ ਇਹਦਾ ਦੂਜਾ ਪਾਰਟ ਮੇਰੇ ਕੋਲ ਹੈ। ਇਹ ਕਹਿ ਕੇ ਉਹਨੇ ਆਪਣਾ ਹੱਥ ਅੱਗੇ ਵਧਾਇਆ, ਜਿਸ ਵਿੱਚ ਉਹ ਸੇਮ ਬ੍ਰੈਸਲੇਟ ਪਾਇਆ ਹੋਇਆ ਸੀ। ਉਸਨੇ ਕਿਹਾ ਕਿ ਦੇਖੋ, ਮੈਂ ਇੱਕੋ ਜਿਹੇ 2 ਬ੍ਰੈਸਲੇਟ ਬਣਾਏ ਸੀ, ਇੱਕ ਆਪਣੇ ਲਈ ਤੇ ਇੱਕ ਆਪਣੀ ਧੀ ਲਈ। ਵਿਕਾਸ ਕਹਿਣ ਲੱਗਿਆ ਕਿ ਮੈਂ ਕਦੋਂ ਕਿਹਾ ਕਿ ਨਹੀਂ ਬਣਾ ਸਕਦੇ, ਬਣ ਸਕਦੇ ਹੈ, ਇੱਕ ਨਹੀਂ ਕਈ ਬਣ ਸਕਦੇ ਹੈ। ਇਹ ਸੁਣ ਕੇ ਪੰਮੀ ਦੀ ਮਾਂ ਕਹਿੰਦੀ ਹੈ ਕਿ ਇਹ ਕੁਝ ਅਲੱਗ ਤਰ੍ਹਾਂ ਦੇ ਬ੍ਰੈਸਲੇਟ ਹੈ। ਇਹ ਬ੍ਰੈਸਲੇਟ ਦੋ ਨਹੀਂ, ਬਲਕਿ ਇਹ ਆਪਸ ਵਿੱਚ ਜੁੜ ਕੇ ਇੱਕ ਚੇਨ ਤੇ ਲੋਕਟ ਵਿੱਚ ਕਨਵਰਟ ਹੋ ਜਾਂਦੇ ਹੈ ਤੇ ਇਸ ਲੋਕਟ ਵਿੱਚ ਮੇਰੀ ਪਿਆਰੀ ਧੀ ਦੀ ਫੋਟੋ ਹੈ। ਇਹ ਕਹਿੰਦੇ ਹੋਏ ਪੰਮੀ ਦੀ ਮਾਂ ਨੇ ਜ਼ਬਰਦਸਤੀ ਸੰਮੀ ਦੇ ਹੱਥ ਵਿੱਚ ਉਹ ਬ੍ਰੈਸਲੇਟ ਖੋਹ ਲਿਆ, ਆਪਸ ਵਿੱਚ ਜੋੜ ਦਿੱਤੇ ਤੇ ਇੱਕ ਚੇਨ ਤੇ ਲੋਕਟ ਵਿੱਚ ਕਨਵਰਟ ਕਰ ਦਿੱਤੇ। ਉਸ ਤੋਂ ਬਾਅਦ ਉਸ ਲੋਕਟ ਨੂੰ ਖੋਲ੍ਹਿਆ ਗਿਆ ਤਾਂ ਉਸ ਲੋਕਟ ਦੇ ਅੰਦਰ ਪੰਮੀ ਤੇ ਉਹਦੀ ਮਾਂ ਦੀ ਫੋਟੋ ਸੀ।
ਪੰਮੀ ਦੀ ਮਾਂ ਨੇ ਕਿਹਾ ਕਿ ਹੁਣ ਦੱਸ, ਸਿੰਮੀ ਦੇ ਲਾਕਟ ਵਿੱਚ ਤੂੰ ਸਾਡੀ ਫੋਟੋ ਬਣਵਾਈ ਹੈ? ਮੇਰੀ ਧੀ ਦੀ ਫੋਟੋ ਵਾਲੇ ਬ੍ਰੈਸਲੇਟ ਵੀ ਆਸਾਨੀ ਨਾਲ ਮਾਰਕੀਟ ਵਿੱਚ ਮਿਲ ਜਾਂਦੇ ਆ। ਹੁਣ ਵਿਕਾਸ ਦੇ ਕੋਲ ਕੋਈ ਜਵਾਬ ਨਹੀਂ ਸੀ। ਉਸਦੇ ਮੰਮੀ ਪਾਪਾ ਪਿੱਛੇ ਖੜ੍ਹੇ ਸੀ ਤੇ ਕਾਫੀ ਘਬਰਾਏ ਹੋਏ ਲੱਗ ਰਹੇ ਸਨ, ਜਿਸ ਨੂੰ ਦੇਖ ਕੇ ਪੁਲਿਸ ਵਾਲਿਆਂ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਇਹਨਾਂ ਸਾਰਿਆਂ ਨੇ ਮਿਲ ਕੇ ਕੋਈ ਵੱਡਾ ਕਾਂਡ ਕੀਤਾ ਹੈ। ਪੁਲਿਸ ਵਾਲਿਆਂ ਨੇ ਆਪਣਾ ਰੰਗ ਦਿਖਾਇਆ ਤਾਂ ਸਾਰੇ ਟੁੱਟ ਗਏ। ਫਿਰ ਵਿਕਾਸ ਨੇ ਸਾਰਾ ਸੱਚ ਸਾਰਿਆਂ ਦੇ ਸਾਹਮਣੇ ਰੱਖ ਦਿੱਤਾ। ਉਸਨੇ ਕਿਹਾ ਕਿ ਸਾਨੂੰ ਪਤਾ ਹੈ ਕਿ ਪੰਮੀ ਆਪਣੀ ਮਾਂ-ਬਾਪ ਦੀ ਇਕਲੌਤੀ ਧੀ ਸੀ ਤੇ ਕਰੋੜਾਂ ਦੀ ਵਾਰਸ। ਵੈਸੇ ਤਾਂ ਸਾਡੇ ਘਰ ਵੀ ਚੰਗੇ ਖਾਸੇ ਹੈ, ਪਰ ਮੈਨੂੰ ਪਤਾ ਸੀ ਕਿ ਜੇ ਤੁਹਾਡੀ ਬੇਟੀ ਦਾ ਵਿਆਹ ਮੇਰੇ ਨਾਲ ਹੋ ਗਿਆ ਤਾਂ ਤੁਸੀਂ ਸਾਰੀ ਪ੍ਰਾਪਰਟੀ ਖੁਦ ਬ ਖੁਦ ਮੇਰੇ ਨਾਮ ਕਰਵਾ ਦਿਓਗੇ। ਪਰ ਮੈਂ ਤਾਂ ਸਿੰਮੀ ਨੂੰ ਪਿਆਰ ਕਰਦਾ ਸੀ, ਮੈਨੂੰ ਪੰਮੀ ਦੀ ਪ੍ਰਾਪਰਟੀ ਵੀ ਚਾਹੀਦੀ ਸੀ। ਇਸ ਲਈ ਮੈਂ ਸਿੰਮੀ ਨੂੰ ਕਿਹਾ ਕਿ ਮੇਰੇ ਮਾਤਾ-ਪਿਤਾ ਕਿਸੇ ਵੀ ਕੀਮਤ ਤੇ ਆਪਣਾ ਵਿਆਹ ਲਈ ਮੰਨਣਗੇ ਨਹੀਂ। ਮੈਂ ਆਪਣੇ ਘਰਦਿਆਂ ਦਾ ਦਿਲ ਦੁਖਾ ਕੇ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ। ਮੈਨੂੰ ਪੰਮੀ ਦੇ ਨਾਲ ਵਿਆਹ ਕਰਵਾਉਣਾ ਹੀ ਪਵੇਗਾ। ਸਿੰਮੀ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਸੀ। ਉਹ ਚੁੱਪਚਾਪ ਸਾਡੇ ਰਸਤੇ ਤੋਂ ਹਟ ਗਈ। ਪੰਮੀ ਨਾਲ ਰੋਕਾ ਹੋ ਗਿਆ। ਸਾਡੀ ਕਦੇ-ਕਦੇ ਫੋਨ ਤੇ ਗੱਲ ਹੁੰਦੀ। ਜਦੋਂ ਮੈਂ ਪੰਮੀ ਨਾਲ ਗੱਲ ਕਰਦਾ ਤਾਂ ਪੰਮੀ ਨੇ ਮੈਨੂੰ ਸੂਰਜ ਬਾਰੇ ਦੱਸ ਦਿੱਤਾ ਸੀ। ਮੇਰੇ ਦਿਮਾਗ ਵਿੱਚ ਉਸ ਸਮੇਂ ਬਹੁਤ ਚੰਗੀ ਪਲੈਨਿੰਗ ਚੱਲ ਰਹੀ ਸੀ, ਕਿਉਂਕਿ ਮੈਨੂੰ ਸਿੰਮੀ ਨੂੰ ਆਪਣੀ ਜ਼ਿੰਦਗੀ ਵਿੱਚ ਵਾਪਸ ਲਿਆਉਣ ਦਾ ਇੱਕ ਰਾਹ ਮਿਲ ਗਿਆ ਸੀ। ਪੰਮੀ ਨੇ ਮੈਨੂੰ ਇੱਥੋਂ ਤੱਕ ਦੱਸਿਆ ਕਿ ਉਹਨੇ ਘਰ ਭੱਜਣ ਦਾ ਵੀ ਸੋਚ ਲਿਆ ਸੀ ਤੇ ਇਹ ਸਭ ਕੁਝ ਜਾਣਨ ਤੋਂ ਬਾਅਦ ਮੈਂ ਇਹ ਸਾਰਾ ਪਲਾਨ ਬਣਾਇਆ। ਮੈਂ ਉਸ ਨੂੰ ਹਾਸੇ ਮਜ਼ਾਕ ਵਿੱਚ ਕਹਿ ਦਿੱਤਾ ਸੀ ਕਿ ਤੂੰ ਤਾਂ ਵੱਡੇ ਵੱਡੇ ਕਦਮ ਚੁੱਕ ਲੈਨੀ ਐ, ਮੈਨੂੰ ਤਾਂ ਦਿਖਾ ਤੂੰ ਕਿਹੋ ਜਿਹਾ ਲੈਟਰ ਲਿਖਿਆ ਸੀ। ਉਸ ਸਮੇਂ ਪੰਮੀ ਨੇ ਕਿਹਾ ਕਿ ਜਦੋਂ ਵਿਆਹ ਕਰਵਾ ਕੇ ਘਰੇ ਆਵੇਗੀ ਤਾਂ ਲੈਟਰ ਨਾਲ ਲੈ ਕੇ ਆਵਾਂਗੀ ਤੇ ਤੈਨੂੰ ਦਿਖਾ ਦੇਵਾਂਗੀ। ਇਹ ਕਹਿ ਕੇ ਉਹ ਵੀ ਹੱਸ ਪਈ ਸੀ। ਵਿਆਹ ਤੋਂ ਬਾਅਦ ਉਸਨੇ ਮੈਨੂੰ ਇਹ ਲੈਟਰ ਦਿਖਾਇਆ। ਉਸ ਲੈਟਰ ਨੂੰ ਲੈ ਕੇ ਅਸੀਂ ਕਦੇ-ਕਦੇ ਹਾਸਾ ਮਜ਼ਾਕ ਵੀ ਕਰ ਲੈਂਦੇ ਸੀ। ਉਸ ਲੈਟਰ ਨੂੰ ਮੈਂ ਉਹ ਤੋਂ ਚੋਰੀ ਸਾਂਭ ਕੇ ਰੱਖ ਦਿੱਤਾ, ਕਿਉਂਕਿ ਇਸ ਲੈਟਰ ਦੇ ਜ਼ਰੀਏ ਹੀ ਤਾਂ ਮੈਂ ਆਪਣਾ ਅੱਗੇ ਦਾ ਖੇਡ ਖੇਡਣਾ ਸੀ। ਇਸ ਖੇਡ ਵਿੱਚ ਮੈਂ ਆਪਣੀ ਮੰਮੀ ਪਾਪਾ ਨੂੰ ਵੀ ਸ਼ਾਮਲ ਕਰ ਲਿਆ ਤੇ ਕਹਿ ਦਿੱਤਾ ਕਿ ਪੰਮੀ ਆਪਣੇ ਨਾਲ ਬੇਸ਼ੁਮਾਰ ਦੌਲਤ ਲੈ ਕੇ ਆਵੇਗੀ, ਫਿਰ ਆਪਾਂ ਉਸਨੂੰ ਟਿਕਾਣੇ ਲਗਾ ਦੇਵਾਂਗੇ। ਸਾਰੀ ਦੌਲਤ ਆਪਣੇ ਕੋਲ ਰਹਿ ਜਾਵੇਗੀ ਤੇ ਫਿਰ ਮੈਂ ਸਿੰਮੀ ਨਾਲ ਵਿਆਹ ਕਰਵਾ ਲਵਾਂਗਾ, ਕਿਉਂਕਿ ਮੇਰੇ ਮੰਮੀ ਪਾਪਾ ਮੇਰੇ ਤੇ ਸਿੰਮੀ ਦੇ ਵਿਆਹ ਦੇ ਖਿਲਾਫ ਸੀ। ਸਿੰਮੀ ਕੋਲ ਦੌਲਤ ਨਹੀਂ ਸੀ, ਇਸ ਲਈ। ਇਸ ਖੇਡ ਵਿੱਚ ਮੇਰੇ ਘਰਦਿਆਂ ਨੇ ਮੇਰਾ ਪੂਰਾ ਸਾਥ ਦਿੱਤਾ। ਪੰਮੀ ਨਾਲ ਵਿਆਹ ਕਰਵਾਉਣ ਤੋਂ ਬਾਅਦ ਜੋ ਦੌਲਤ ਉਹਨਾਂ ਨੂੰ ਚਾਹੀਦੀ ਸੀ, ਉਹ ਉਹਨਾਂ ਨੂੰ ਮਿਲ ਗਈ ਤੇ ਹੁਣ ਉਹਨਾਂ ਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਸੀ ਕਿ ਮੈਂ ਸਿੰਮੀ ਨਾਲ ਵਿਆਹ ਕਰਵਾਉਣ ਜਾ ਰਿਹਾ। ਅਸੀਂ ਰਾਤ ਨੂੰ ਹੀ ਗਲਾ ਘੁੱਟ ਕੇ ਉਹਨੂੰ ਮਾਰ ਦਿੱਤਾ ਤੇ ਫਿਰ ਰਾਤੋਂ ਰਾਤ ਉਹਨੂੰ ਗਾਰਡਨ ਵਿੱਚ ਦਫਨ ਕਰ ਦਿੱਤਾ। ਉਹਦਾ ਲੈਟਰ ਸਾਡੇ ਕੋਲ ਸੀ, ਜਿਸ ਰਾਹੀਂ ਅਸੀਂ ਲੋਕਾਂ ਨੂੰ ਇਹ ਸਾਬਤ ਕਰ ਸਕੇ ਕਿ ਉਹ ਆਪਣੇ ਆਸ਼ਿਕ ਨਾਲ ਭੱਜ ਗਈ, ਸੂਰਜ ਨਾਲ ਉਹਦਾ ਅਫੇਅਰ ਸੀ। ਲੋਕਾਂ ਨੇ ਇਸ ਗੱਲ ਤੇ ਆਸਾਨੀ ਨਾਲ ਯਕੀਨ ਕਰ ਲੈਣਾ ਸੀ। ਇੱਜ਼ਤ ਦੇ ਡਰ ਨਾਲ ਪੰਮੀ ਦੇ ਮੰਮੀ ਪਾਪਾ ਪੁਲਿਸ ਵਿੱਚ ਕੰਪਲੇਨ ਕਰਨ ਵੀ ਨਹੀਂ ਗਏ, ਜੋ ਸਾਡੇ ਲਈ ਹੋਰ ਵੀ ਮਦਦਗਾਰ ਸਾਬਤ ਹੋਈ ਤੇ ਅਸੀਂ ਬੜੀ ਹੀ ਆਸਾਨੀ ਨਾਲ ਇਸ ਝਮੇਲੇ ਵਿੱਚੋਂ ਬਾਹਰ ਨਿਕਲ ਗਏ।
ਮੈਨੂੰ ਨਹੀਂ ਪਤਾ ਸੀ ਕਿ ਇੱਕ ਦਿਨ ਉਸ ਦਾ ਬ੍ਰੈਸਲੇਟ ਹੀ ਮੈਨੂੰ ਫਸਾ ਕੇ ਰੱਖ ਦੇਵੇਗਾ, ਕਿਉਂਕਿ ਜਦੋਂ ਮੈਂ ਉਸ ਨੂੰ ਦਫਨ ਕਰਨ ਜਾ ਰਿਹਾ ਸੀ ਤਾਂ ਮੈਂ ਉਹਦੇ ਸਾਰੇ ਗਹਿਣੇ ਉਤਾਰ ਦਿੱਤੇ। ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਇਸ ਮਨਹੂਸ ਬ੍ਰੈਸਲੇਟ ਨੂੰ ਕਦੇ ਨਾ ਉਤਾਰਦਾ ਤੇ ਇਹਨੂੰ ਵੀ ਉਹਦੇ ਨਾਲ ਹੀ ਦਫਨ ਕਰ ਦਿੰਦਾ। ਕੁਝ ਸਮੇਂ ਬਾਅਦ ਮੈਂ ਸਿੰਮੀ ਨੂੰ ਆਪਣੀ ਜ਼ਿੰਦਗੀ ਵਿੱਚ ਵਾਪਸ ਪਾ ਲਿਆ। ਉਸ ਨੂੰ ਇਹ ਕਹਿ ਦਿੱਤਾ ਕਿ ਮੇਰੀ ਪਤਨੀ ਮੈਨੂੰ ਧੋਖਾ ਦੇ ਕੇ ਭੱਜ ਗਈ ਤੇ ਹੁਣ ਮੈਂ ਬਹੁਤ ਦੁਖੀ ਹਾਂ। ਮੈਂ ਆਪਣੇ ਜੀਵਨ ਵਿੱਚ ਇਕੱਲਾ ਹਾਂ, ਇਸ ਲਈ ਵਿਆਹ ਕਰਵਾਉਣ ਲਈ ਤਿਆਰ ਹਾਂ। ਫਿਰ ਇਸ ਤਰ੍ਹਾਂ ਸਿੰਮੀ ਤੇ ਮੇਰਾ ਵਿਆਹ ਹੋ ਗਿਆ। ਪੰਮੀ ਦੇ ਸਾਰੇ ਗਹਿਣੇ ਅਸੀਂ ਲਾਕਰ ਵਿੱਚ ਰੱਖ ਦਿੱਤੇ। ਪਤਾ ਨਹੀਂ ਇਹ ਬ੍ਰੈਸਲੇਟ ਮੇਰੀ ਅਲਮਾਰੀ ਵਿੱਚ ਕਿਵੇਂ ਰਹਿ ਗਿਆ ਤੇ ਸਿੰਮੀ ਦੇ ਹੱਥ ਲੱਗ ਗਿਆ। ਮੈਨੂੰ ਨਹੀਂ ਪਤਾ ਸੀ ਕਿ ਉਸਨੇ ਇਹ ਬ੍ਰੈਸਲੇਟ ਖੁਦ ਹੀ ਪਾ ਲੈਣਾ ਹੈ। ਜੇ ਮੈਨੂੰ ਥੋੜ੍ਹਾ ਜਿਹਾ ਵੀ ਪਤਾ ਹੁੰਦਾ ਕਿ ਇਹ ਕੋਈ ਕਸਟਮਾਈਜ਼ੇਸ਼ਨ ਹੈ ਜਾਂ ਇਹਦੀ ਕੋਈ ਦੂਜੀ ਕੜੀ ਵੀ ਹੈ ਤਾਂ ਮੈਂ ਇਹ ਰਿਸਕ ਕਦੇ ਨਾ ਲੈਂਦਾ। ਇਹ ਸੁਣ ਕੇ ਪੰਮੀ ਦੇ ਮੰਮੀ ਪਾਪਾ ਹੈਰਾਨ ਰਹਿ ਗਏ ਕਿ ਉਹਨਾਂ ਦੀ ਬੇਟੀ ਨਾਲ ਇੰਨਾ ਵੱਡਾ ਗੁਨਾਹ ਹੋ ਗਿਆ ਤੇ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਲੱਗਿਆ, ਬਲਕਿ ਉਹ ਤਾਂ ਆਪਣੀ ਧੀ ਨੂੰ ਹੀ ਗੁਨਹਗਾਰ ਸਮਝਦੇ ਰਹੇ। ਪੁਲਿਸ ਵਾਲਿਆਂ ਨੇ ਇੱਕ ਜ਼ੋਰਦਾਰ ਥੱਪੜ ਵਿਕਾਸ ਦੇ ਮੂੰਹ ਤੇ ਮਾਰਿਆ ਤੇ ਕਿਹਾ ਕਿ ਦੌਲਤ ਲਈ ਤੂੰ ਇੱਕ ਕੁੜੀ ਦੀ ਜਾਨ ਲੈ ਲਈ, ਚੱਲ ਹੁਣ ਸਾਰੀ ਉਮਰ ਜੇਲ੍ਹ ਵਿੱਚ ਰਹਿ। ਪੁਲਿਸ ਵਿਕਾਸ ਤੇ ਉਹਦੇ ਪਰਿਵਾਰ ਨੂੰ ਨਾਲ ਲੈ ਕੇ ਚਲੀ ਗਈ। ਪੰਮੀ ਦੀ ਲਾਸ਼ ਗਾਰਡਨ ਵਿੱਚੋਂ ਨਿਕਲੀ, ਜਿਸ ਵਿੱਚ ਸਿਰਫ ਹੁਣ ਅਸਥੀਆਂ ਹੀ ਬਚੀਆਂ ਸਨ, ਜਿਨ੍ਹਾਂ ਨੂੰ ਦੇਖ ਕੇ ਪੰਮੀ ਦੇ ਮੰਮੀ ਪਾਪਾ ਉੱਚੀ-ਉੱਚੀ ਰੋ ਰਹੇ ਸਨ ਤੇ ਸੋਚ ਰਹੇ ਸੀ ਕਿ ਉਹਨਾਂ ਦੀ ਧੀ ਨੇ ਉਹਨਾਂ ਤੇ ਪੂਰਾ ਭਰੋਸਾ ਕੀਤਾ ਸੀ। ਮਾਂ-ਪਿਓ ਦੀ ਖੁਸ਼ੀ ਲਈ ਉਹਨੇ ਆਪਣੇ ਪਿਆਰ ਤੱਕ ਕੁਰਬਾਨ ਕਰ ਦਿੱਤਾ ਸੀ, ਪਰ ਅਸੀਂ ਆਪਣੀ ਧੀ ਤੇ ਭਰੋਸਾ ਨਾ ਕਰ ਸਕੇ। ਕਾਸ਼ ਅਸੀਂ ਉਸ ਸਮੇਂ ਪੁਲਿਸ ਦੀ ਮਦਦ ਲਈ ਹੁੰਦੀ, ਫਿਰ ਸੱਚਾਈ ਉਸੇ ਸਮੇਂ ਸਾਹਮਣੇ ਆ ਜਾਣੀ ਸੀ। ਘੱਟੋ-ਘੱਟ ਅਸੀਂ ਆਪਣੀ ਆਖਰੀ ਵਾਰੀ ਧੀ ਦੀ ਲਾਸ਼ ਤਾਂ ਦੇਖ ਲੈਂਦੇ, ਉਹਦਾ ਅੰਤਿਮ ਸੰਸਕਾਰ ਕਰ ਸਕਦੇ। ਪੰਮੀ ਦੇ ਮੰਮੀ ਪਾਪਾ ਬਹੁਤ ਜ਼ਿਆਦਾ ਰੋ ਰਹੇ ਸੀ ਤੇ ਕਹਿ ਰਹੇ ਸੀ ਕਿ ਕਾਸ਼ ਅਸੀਂ ਆਪਣੀ ਧੀ ਦੀ ਗੱਲ ਨੂੰ ਮੰਨਿਆ ਹੁੰਦਾ ਤੇ ਉਹਦੀ ਪਸੰਦ ਦੇ ਮੁੰਡੇ ਨਾਲ ਉਹਦਾ ਵਿਆਹ ਕਰ ਦਿੱਤਾ ਹੁੰਦਾ, ਸ਼ਾਇਦ ਅੱਜ ਸਾਡੀ ਧੀ ਜਿਉਂਦੀ ਹੁੰਦੀ। ਵਿਕਾਸ ਤੇ ਉਸਦੇ ਮੰਮੀ ਪਾਪਾ ਜੇਲ੍ਹ ਵਿੱਚ ਚਲੇ ਗਏ। ਪੰਮੀ ਦੇ ਮਾਤਾ-ਪਿਤਾ ਨੇ ਸ਼ਹਿਰ ਦਾ ਸਭ ਤੋਂ ਵੱਡਾ ਵਕੀਲ ਕੀਤਾ ਤਾਂ ਜੋ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾ ਸਕੇ। ਉਸਨੇ ਆਪਣੇ ਵਕੀਲ ਨੂੰ ਇਹ ਗੱਲ ਕਹਿ ਦਿੱਤੀ ਸੀ ਕਿ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ। ਸਿੰਮੀ ਹੈਰਾਨ ਸੀ ਕਿ ਉਸਦਾ ਪਤੀ ਇੰਨਾ ਵੱਡਾ ਕ੍ਰਿਮੀਨਲ ਹੈ ਤੇ ਉਸਨੂੰ ਸਮਝ ਹੀ ਨਹੀਂ ਆਇਆ। ਉਸਨੇ ਇੰਨੇ ਘਟੀਆ ਇਨਸਾਨ ਨਾਲ ਪਿਆਰ ਕੀਤਾ, ਪਰ ਕੀ ਕਰ ਸਕਦੇ ਹਾਂ, ਧੋਖਾ ਤਾਂ ਉਹਦੇ ਨਾਲ ਵੀ ਹੋਇਆ ਸੀ। ਉਸਨੇ ਪੰਮੀ ਦੇ ਮੰਮੀ ਪਾਪਾ ਤੋਂ ਮਾਫੀ ਮੰਗੀ ਤੇ ਕਿਹਾ ਕਿ ਮੈਨੂੰ ਇਹਦੇ ਬਾਰੇ ਕੁਝ ਵੀ ਨਹੀਂ ਸੀ ਪਤਾ ਤੇ ਉਹ ਹਮੇਸ਼ਾ ਹਮੇਸ਼ਾ ਲਈ ਉੱਥੋਂ ਚਲੀ ਗਈ। ਇਹ ਸੀ ਅੱਜ ਦੀ ਕਹਾਣੀ। ਕਹਾਣੀ ਬਾਰੇ ਤੁਸੀਂ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਇਹੋ ਜਿਹੀਆਂ ਦਿਲ ਨੂੰ ਛੂਹ ਲੈਣ ਵਾਲੀਆਂ ਨਿੱਕੀਆਂ ਵੱਡੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ, ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।